ਬਤਾਏ ਕਿ ਮੈਂ ਜਿੰਦਰ ਸਿੰਘ ਆ ਮਲੇ ਮੁਰਦਾਬਾ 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 ਮਕਾਬਲੇ ਇੱਕ ਨੰਬਰ ਫੁਨੇ ਮੇਰੇ ਮੁਰਦਾਬਾ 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 ਆ ਪਾਡੀ ਮੁਰਦਾਬਾ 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 ਤੁਹਾਡੇ ਪਿੰਡ ਦਾ ਤਾਂ ਵਧਾਏ ਕਹਿਤਾ ਜੋਸ਼ ਦੇ ਖਿਲਾਫ ਨਾਰੇ ਬਾਜੀ ਕਰਿਆ ਰਹੇ ਤੱਕਾ ਕੀਤਾ ਇਹ ਵਿਧਾਇਕ ਨੇ ਪਿੰਡ ਨਾ ਪਹਿਲੀ ਗੱਲ ਤੇ ਜਦੋਂ ਦਾਖਲ ਕਰਾਉਣ ਗਏ ਆ ਜੀ ਕਾਗਜ਼ ਉਦੋਂ ਹੱਥਾਂ 'ਚੋਂ ਫੈਲਾਖ ਹੋਈਆਂ ਗਈਆਂ ਜਿਹੜੇ ਫੈਲਾਂ ਖੋਣ ਤੋਂ ਪੱਜ ਗਏ ਪਹਿਲਾਂ ਦਾਖਲ ਕਰਾ ਚੁੱਕੇ ਸੀਗੇ ਉਹਨਾਂ ਦੇ ਰੱਦ ਕਰਵਾ ਦਿੱਤੇ ਗਏ ਲੋਕਤੰਤਰ ਦਾ ਗਲਾ ਘੁੱਟ ਕੇ ਰਸ ਦਿੱਤਾ ਜੀ ਤੇ ਕੱਲ ਮੇਰੇ ਬਲਾਗ ਦੇ ਵਿੱਚ ਮੈਂ ਵੀ ਗਿਆ ਸੀ ਫਾਰਮ ਜਮਾ ਕਰਾਉਣ ਤੇ ਮੇਰੇ ਪਰਸੋਂ ਤੇ ਮੇਰੇ ਗੱਲ ਮਨਜਿੰਦਰ ਲਾਲਪੁਰੇ ਦੀ ਭੂਆ ਦਾ ਮੁੰਡਾ ਆ ਗਿਆ ਉੱਥੇ ਬੰਦੇ ਲੈ ਕੇ ਪਿਆ ਤੇ ਮੇਰੇ ਖੋਧੀਆਂ ਨੇ ਫੈਲਾਂ ਪਾੜੀਆਂ ਹੋਈਆਂ ਸਵਾਰ ਮੈਂ ਆਪਣੀ ਵਾਰਡ ਦੇ ਵਿੱਚ ਉਹ ਬੰਦਾ ਦੂਸਰਾ ਖਿਲਾ ਰਿਆ ਸੀ ਮੇਰੀ ਵਾਰਡ ਤੋਂ ਕੋਈ ਵੀ ਦੂਸਰੇ ਬੰਦੇਓਂ ਕੱਢਣੋਂ ਤਿਆਰ ਨਹੀਂ ਸੀ ਰਾਤੋ ਰਾਤ ਜਾ ਕੇ ਇਹਨਾਂ ਨੇ ਦੂਸਰਾ ਬੰਦਾ ਖਿਲਾ ਰਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਲੋਕਤੰਤਰ ਦਾ ਕਹਾਣ ਕੀਤਾ ਗਿਆ ਵਾ ਕਾਂਗੀ ਸਾਬ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਉਹਦੀ ਇੰਟਰਵਿਊ ਸੁਣ ਰਿਹਾ ਸੀ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਨਾਲ ਲੋਕਾਂ ਦੇ ਭਾਈਚਾਰੇ ਨਾਲ ਸਰਪੰਚ ਹੋ ਰਹੇ ਆ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਆ ਲਾਲਪੁਰਾ ਪਿੰਡ ਦੇ ਲੋਕ ਖੜੇ ਆ ਇੱਥੇ ਆ ਕੇ ਪੁੱਛੋ ਸੱਚੀ ਪੁੱਛੋ ਸਾਨੂੰ ਸ਼ਰਮ ਆਉਂਦੀ ਆ ਕੁਝ ਕਰਨ ਲੱਗਿਆਂ ਮਤਲਬ ਵੀ ਕੀ ਕਰੀਏ ਯਾਰ ਕੀ ਕਹਿਣਗੇ ਲੋਕੀ ਕਾਲੇ ਬੋਟਾ ਮੰਗਦੇ ਫਿਰਦੇ ਸੀ ਥਾਂ ਥਾਂ ਹੀ ਜਾ ਕੇ ਗੱਡੀਆਂ ਭਾਈ ਫਿਰਦੇ ਤੇ ਅੱਜ ਉਹਦੇ ਵਰ ਖਲਾਬਤਰੀ ਫਿਰਨਦੇ ਸ਼ਰਮਜੀ ਵਾਲੀ ਗੱਲ ਸਾਨੂੰ ਦੇ ਮਹਿਸੂਸ ਹੁੰਦੀ ਆ ਐਮਐਲਏ ਵਿਚਾਰ ਨੂੰ ਨਾ ਹੁੰਦੀ ਹੋਵੇ ਵੱਖਰੀ ਗੱਲ ਆ ਬਸ ਕਿਤੇ ਨਾ ਇਹ ਤਾਂ ਨਹੀਂ ਜਿਹੜੇ ਤੁਹਾਡੇ ਮੈਂਬਰਾਂ ਵੱਲੋਂ ਕਾਗਜ਼ ਭਰੇ ਗਏ ਸਾਨੂੰ ਉਹਨਾਂ ਦੇ ਵਿੱਚ ਕੋਈ ਹੁਣਤਾ ਹੀ ਰਹਿ ਗਈ ਹੋਵੇ ਤਾਂ ਕਰਕੇ ਕੱਲ ਨੂੰ ਵਿਧਾਇਕ ਸਾਹਿਬ ਕਹਿਣ ਕਰਕੇ ਇਹਨਾਂ ਨੇ ਤੇ ਉਹ ਫਾਰਮੈਲਟੀਆਂ ਪੂਰੀਆਂ ਨਹੀਂ ਕੀਤੀਆਂ ਤੇ ਚੋਣ ਕਮਿਸ਼ਨ ਨੇ ਰੱਦ ਕੀਤਾ ਏ ਮੇਰੇ ਤੇ ਉਹਦਾ ਇਲਜ਼ਾਮ ਲਾਉਂਦਾ ਹੈ ਜਿਹੜੇ ਇਹਨੇ ਕਾਗਜ਼ ਜਗਾਇਆ ਇਲੈਕਸ਼ਨ ਕਰਾ ਕੇ ਦੇਖ ਲੇ ਜੇ ਇਲੈਕਸ਼ਨ ਹੁੰਦੀ ਤੇ ਇਹਦਾ ਇੱਕ ਵੀ ਮੈਂਬਰ ਇੱਕ ਵੀ ਮੈਂਬਰ ਨਹੀਂ ਬਣਦਾ ਤੇ ਇੱਕ ਵੀ ਸਰਪੰਚ ਨਹੀਂ ਇਹਦਾ ਜੇਦਾ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਉਹਦੇ ਮੱਦੇ ਨਜ਼ਰ ਜਿਹੜਾ 4 ਤਰੀਕ ਨੂੰ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਤਾਂ ਕੱਲ ਪੜਤਾਲ ਹੋਈ ਤਾਂ ਲਿਸਟਾਂ ਬਲਾਕਾਂ ਦੇ ਵਿੱਚ ਲੱਗ ਚੁੱਕੀਆਂ ਨੇ ਕਿ ਕਿਹੜਾ ਵਿਅਕਤੀ ਯੋਗ ਹੈ ਤੇ ਕਿਹੜਾ ਅਯੋਗ ਹੈ ਤਾਂ ਇਹ ਤਸਵੀਰਾਂ ਨੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਜੱਦੀ ਪਿੰਡ ਦੀਆਂ ਜਿੱਥੇ ਕਿ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਸੋ ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਵੱਡੀ ਗਿਣਤੀ ਵਿੱਚ ਵਿਧਾਇਕ ਦੇ ਪਿੰਡ ਦੇ ਲੋਕ ਇਕੱਤਰ ਹੋਏ ਨੇ ਤਾਂ ਵਿਧਾਇਕ ਦੇ ਖਿਲਾਫ ਨਾਰੇਬਾਜੀ ਕੀਤੀ ਜਾ ਰਹੀ ਹੈ ਇਹਨਾਂ ਦਾ ਦੋਸ਼ ਹੈ ਕਿ ਜਿਹੜਾ ਵਿਧਾਇਕ ਵੱਲੋਂ ਪਿੰਡ ਦੇ ਉੱਤੇ ਇੱਕ ਸਰਪੰਚੀ ਤੇ ਪੰਚ ਥੋਪੇ ਗਏ ਨੇ ਸਾਨੂੰ ਮਨਜ਼ੂਰ ਨਹੀਂ ਨੇ ਸੋ ਗੱਲਬਾਤ ਕਰਨ ਦੀ ਇਹਨਾਂ ਦੇ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਹੈ ਮਸਲਾ ਇਨਾਂ ਵੱਲੋਂ ਨਾਮਜ਼ਦਗੀਆਂ ਕੀ ਭਰੀਆਂ ਗਈਆਂ ਸਨ ਕੀ ਉਹ ਮਨਜ਼ੂਰ ਹੋਈਆਂ ਜਾਂ ਨਹੀਂ ਹੋਈਆਂ ਤਾਂ ਵੱਖ-ਵੱਖ ਮੋਤਬਾਰ ਪਿੰਡ ਦੇ ਮੌਜੂਦ ਨੇ ਗੱਲਬਾਤ ਕਰਦੇ ਆਂ ਹਾਂਜੀ ਭਾਈ ਜੀ ਕੀ ਨਾਮ ਹੈ ਆਪਣਾ ਜਿਸਪਾਲ ਸਿੰਘ ਜੀ ਸਾਹਿਬ ਕਸਪੰਜ ਲਾਲਪੁਰ ਅੱਛਾ ਜੀ ਜਿਸਪਾਲ ਸਿੰਘ ਜੀ ਕੀ ਕਹੋਗੇ ਤੁਹਾਡੇ ਪਿੰਡ ਦਾ ਤਾਂ ਵਿਧਾਇਕ ਹੈ ਤਾਂ ਜੋਸੇ ਦੇ ਖਿਲਾਫ ਨਾਰੇਬਾਜੀ ਕਰੀ ਜਾ ਰਹੇ ਠੱਕਾ ਕੀਤਾ ਹੀ ਵਿਧਾਇਕ ਨੇ ਪਿੰਡ ਨੂੰ ਕਿਵੇਂ ਦਾ ਜੀ ਠੱਕਾ ਕੀਤਾ ਪੰਚਾਇਤੀ ਇਲੈਕਸ਼ਨ ਹੋਣ ਡਈ ਸੀਗੀ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਾਏਗੇ ਪਹਿਲੀ ਗੱਲ ਤੇ ਜਦੋਂ ਦਾਖਲ ਕਰਾਉਣ ਗਏ ਆ ਜੀ ਕਾਗਜ਼ ਉਦੋਂ ਹੱਥਾਂ 'ਚ ਫੈਲਾਖ ਹੋਈਆਂ ਗਈਆਂ ਜਿਹੜੇ ਫੈਲਾਖ ਹੋਣ ਤੋਂ ਪੱਜੇ ਪਹਿਲਾਂ ਦਾਖਲ ਕਰਾ ਚੁੱਕੇ ਸੀਗੇ ਉਹਨਾਂ ਦੇ ਰੱਦ ਕਰਵਾ ਦਿੱਤੇ ਗਏ ਲੋਕਤੰਤਰ ਦਾ ਗਲਾ ਘੁੱਟ ਕੇ ਰਸ ਦਿੱਤਾ ਜੀ ਲੋਕਾਂ ਨੂੰ ਹਾਕਿਆ ਪੰਚਾਇਤਾਂ ਚੋਣ ਦਾ ਹਲਕਾ ਵਿਧਾਇਕ ਨੁੰਤ ਨਹੀਂ ਗਾ ਹਾਂਜੀ ਸੋ ਜੋ ਕਿੰਨੇ ਟੋਟਲ ਮੈਂਬਰਸ ਹਨ ਜਿਨ੍ਹਾਂ ਵੱਲੋਂ ਤੁਹਾਡੇ ਵੱਲੋਂ ਕਿੰਨੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਤੇ ਕਿੰਨੇ ਤੁਹਾਡੇ ਵੱਲੋਂ ਮਨਜ਼ੂਰ ਹੋਈਆਂ ਨੇ ਨਾਮਜ਼ਦਗੀਆਂ ਪੰਜੀ ਦੇ ਕਰੀਬ ਕਿਰਾਈਆਂ ਹੈ ਜੀ ਇੱਕ ਦੀ ਵੀ ਮਨਜ਼ੂਰ ਨਹੀਂ ਆਈ ਇੱਕ ਦੀ ਵੀ ਨਹੀਂ ਆਈ ਸਾਰੇ ਦੇ ਸਾਰੇ ਉਹਨਾਂ ਦੀ ਮਨਜ਼ੂਰ ਹੋਈਆਂ ਜਿਹੜੀਆਂ ਵਾਂ ਦੂਜੀਆਂ ਦੀਆਂ ਨਹੀਂ ਕੇਦੀਆਂ ਜਿਹੜੀ ਲਿਸਟ ਭੇਜੀ ਸੀ ਉਹ ਮਨਜ਼ੂਰ ਹੋ ਗਈ ਆ ਪਤਾ ਨਹੀਂ ਉਹਨਾਂ ਦਾਖਲ ਕਰਾਏ ਆ ਕੱਜ ਕਿ ਨਹੀਂ ਕਰਾਏ ਉਹ ਤੋਂ ਬਗੈਰ ਹੀ ਮਨਜ਼ੂਰ ਹੋ ਗਈਆਂ ਹਾਂ ਜਿਵੇਂ ਦੇਖਦੇ ਜੋ ਤੁਹਾਡੇ ਪਿੰਡ ਦਾ ਇਹ ਵਿਧਾਇਕ ਹੈ ਤਾਂ ਫਿਰ ਪਿੰਡ ਦੇ ਵਿੱਚ ਕੀ ਮੰਗ ਕਰਦੇ ਹੋ ਤੁਸੀਂ ਕਿ ਜਿਹੜਾ ਵਿਧਾਇਕ ਵੱਲੋਂ ਮੈਂਬਰ ਜਾਂ ਸਰਪੰਚ ਬਣਾਏ ਗਏ ਨੇ ਉਹ ਤੁਹਾਨੂੰ ਕੀ ਲੱਗਦਾ ਕਿ ਉਹ ਕੀ ਯੋਗ ਨਹੀਂ ਹੈਗੇ ਨਹੀਂ ਪਿੰਡ ਨੂੰ ਮਨਜ਼ੂਰ ਨਹੀਂ ਇਦਾਂ ਮਨਜ਼ੂਰ ਛੋੜਾਂ ਦੇ ਇਲੈਕਸ਼ਨ ਹੋਵੇ ਜਿਹੜੀ ਪਾਰਟੀ ਜਿੱਤ ਜੇ ਉਹਨੂੰ ਮਨਜ਼ੂਰੀ ਹਲਕਾ ਵਿਧਾਇਕ ਉਹ ਲੋਕਾਂ ਨੇ ਮਨਜ਼ੂਰ ਕੀਤਾ ਹੀ ਆ ਜਦੋਂ ਇਲੈਕਸ਼ਨ ਹੋਈ ਆ ਲੋਕਾਂ ਨੇ ਜਤਾਇਆ ਵਾ ਕਾਂਗਰਸ ਪਾਰਟੀ ਬੈਰੀ ਕਾਲੀ ਦਾ ਲੂਹ ਰਿਆ ਲੋਕਾਂ ਇਹਨਾਂ ਨੂੰ ਮਨਜ਼ੂਰ ਕੀਤਾ ਹੀ ਆ ਇਦਾਂ ਇਲੈਕਸ਼ਨ ਕਰਾ ਦੇ ਇਹਦੇ ਬੰਦੇ ਜਿੱਤ ਜਾਣਗੇ ਪਿੰਡ ਮਨਜ਼ੂਰ ਕਰੂਗਾ ਸੋ ਵੀਰ ਜੀ ਨੇ ਜਿੰਨਾ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਜਿਹੜਾ ਹਲਕਾ ਵਿਧਾਇਕ ਵੱਲੋਂ ਪਿੰਡ ਦਾ ਸਰਪੰਚ ਬਣਾਇਆ ਗਿਆ ਹੈ ਮਨਜ਼ੂਰ ਨਹੀਂ ਹੈ ਇਹ ਪਿੰਡ ਵੱਡੀ ਗਿਣਤੀ ਵਿੱਚ 71 ਹੋਇਆ ਤਾਂ ਹੋਰ ਵੀ ਵੀਰ ਜੀ ਮੌਜੂਦ ਨੇ ਗੱਲਬਾਤ ਕਰਾਂਗੇ ਹਾਂਜੀ ਭਾਈ ਜੀ ਕੀ ਕਹੋਗੇ ਵਿਧਾਇਕ ਸਾਹਿਬ ਤੁਹਾਡੇ ਪਿੰਡ ਦੇ ਨੇ ਕੁਝ ਟਾਈਮ ਪਹਿਲਾਂ ਵੋਟਾਂ ਚਾਰਾ ਮੰਗਦਾ ਫਿਰਦਾ ਸੀ ਠੀਕ ਆਪ ਖੁਦ ਹੁਣ ਉਹ ਸਾਨੂੰ ਮੰਗਣ ਦਾ ਤਾਂ ਨੇ ਤੇ ਉਹ ਸਾਡੇ ਪੱਲੇ ਵੀ ਨਹੀਂ ਰਹਿਣ ਦਿੱਤੇ ਚੱਲ ਰਹਿਣ ਲੰਦਾ ਹੀ ਆਪਦੀ ਮਰਜ਼ੀ ਨਾਲ ਪੈਂਦਾ ਜੋ ਕੁਝ ਵੀ ਆਮ ਪੰਡਾਂ ਚ ਆਪਣੇ ਵਿਰਸੇ ਦੇ ਵਿੱਚ ਇਹ ਪੰਚਾਇਤੀ ਚੋਣਾਂ ਸ਼ੁਰੂ ਤੋਂ ਚੱਲੀਆਂ ਆ ਰਹੀਆਂ ਉਵੇਂ ਹੀ ਹੁੰਦੀਆਂ ਕੋਈ ਇਤਰਾਜ਼ ਹੀ ਨਹੀਂ ਜਿਹੜਾ ਸਰਪੰਚ ਬਣਿਆ ਵਾ ਕੋਈ ਉਹਨੇ ਸਾਡਾ ਕੋਈ ਵਟ ਬੰਦਾ ਰੌਲਾ ਥੋੜੀ ਕੋਈ ਉਹਦਨ ਸਿਰਫ ਚੱਕਰ ਇਹ ਆ ਵੀ ਇਲੈਕਸ਼ਨ ਜਿਹੜੀ ਹੋਣੀ ਸੀ ਜਿਵੇਂ ਹੋਣੀ ਹੈ ਉਵੇਂ ਹੀ ਹੁੰਦੀ ਉਸੇ ਤਰੀਕੇ ਨਾਲ ਇਹ ਜੋ ਕੀਤਾ ਇਹ ਗਲਤ ਵਾ ਬਿਲਕੁਲ ਅੱਛਾ ਵੀ ਇਹ ਬਦਲਾ ਦੇ ਨਾਂ ਤੇ ਸਰਕਾਰ ਸੱਤਾ ਵਿੱਚ ਆਈ ਤਾਂ ਕੀ ਬਦਲਾ ਲੱਗਾ ਹੁਣ ਤੱਕ ਤੁਸੀਂ ਵੀ ਪਿੰਡ ਦੇ ਵਸਨੀਕ ਜੋ ਤੁਹਾਡੇ ਪਿੰਡ ਦਾ ਹੈ ਵ代ਕਾ ਤਾਂ ਕੀ ਕੁਝ ਬਦਲਾ ਨਜ਼ਰ ਆਇਆ ਤੁਹਾਨੂੰ ਹਾਂ ਬਦਲਾ ਨਜ਼ਰ ਆਇਆ ਬਿਲਕੁਲ ਜੀ ਇਹ ਜੋ ਆ ਵੇਖਣਦੇ ਤੁਸੀਂ ਇਹ ਬਦਲਾ ਹੀ ਆ ਬਾਕੀ ਹੋਰ ਤਾਂ ਕੁਛ ਨਹੀਂ ਵੇਖਿਆ ਨਹੀਂ ਮਤਲਬ ਆ ਵੇਖ ਲਓ ਸਾਡੇ ਆ ਲੱਖਾਂ ਰੁਪਈਆ ਸਟੇ ਇੰਨਾ ਚੀਜ਼ਾਂ ਤੇ ਆ ਕੋਈ ਸ਼ੈ ਚਲਦੀ ਚੁਲਦੀ ਨਹੀਂ ਐਵੇਂ ਬਸ ਪਈਆਂ ਵਿਚਾਰੀਆਂ ਬਾਕੀ ਕੋਈ ਅੱਡ ਚਲ ਜਓ ਪਿੰਡ ਜੀ ਗੇੜਾ ਮਾਰ ਲਓ ਜੇ ਕੋਈ ਰਾਹ ਗਲੀ ਕੋ ਸਾਫ ਸੁਥਰਾ ਹੋਵੇ ਤੇ ਜਿਹੜਾ ਬ੍ਰਹਮਪੁਰੇ ਵਿਚਾਰਨੇ ਬਣਾਇਆ ਹੋਵੇ ਉਪਰ ਫੁੜ ਫੁੜ ਕੇ ਰੱਖ ਦਿੱਤੇ ਆ ਬਾਕੀ ਦੀਆਂ ਗੱਲਾਂ ਛੱਡੋ ਸਾਰੀਆਂ ਤੁਸੀਂ ਵਧਾਇਕ ਦੇ ਪਿੰਡ ਦੇ ਹੋ ਕੇ ਵਿਰੋਧੀ ਪਾਰਟੀ ਦੇ ਨੇਤਾ ਨਹੀਂ ਗਏ ਵਿਰੋਧੀ ਨਹੀਂ ਗਏ ਲੋਕਾਂ ਨੇ ਬੜਾ ਜ਼ਿਆਦਾ ਇਹਨਾਂ ਨੂੰ ਪ੍ਰੇਮ ਕੀਤਾ ਸੀ ਤੇ ਦਿੱਤਾ ਸੀ ਪਰ ਇਹਨਾਂ ਨੇ ਉਹ ਪ੍ਰੇਮ ਦਾ ਮੰਨ ਲਓ ਵੀ ਮੋਲਾ ਜਾਂ ਸਤਕਾਰ ਕੁਝ ਵੀ ਨਹੀਂ ਆਪਾਂ ਕਹਿ ਸਕਦੇ ਕੁਝ ਵੀ ਨਹੀਂ ਸਾਰੇ ਪਿੰਡ ਨੇ ਮਤਲਬ ਜੀ ਜਾਨ ਤੋਂ ਇਹਨਾਂ ਦੇ ਮਗਰੀ ਪਿੰਡ ਨਹੀਂ ਪੂਰਾ ਹਲਕਾ ਜੀ ਜਾਨ ਤੋਂ ਹੀ ਪੂਰਾ ਹਲਕਾ ਹੀ ਮਤਲਬ ਆ ਇਸੇ ਨਰਾਇਗੀ ਦੀ ਵਿੱਚ ਹੀ ਆ ਜੋ ਅੱਜ ਹੋਈ ਇੱਥੇ ਲਾਲਪੁਰ ਹੋਈ ਆ ਉਹ ਪਿੰਡ ਪਿੰਡ ਹੋ ਰਹੀ ਆ ਵਹੀਂ ਪੁਈ ਵੀ ਹੋ ਆ ਮਾਣੋ ਚਾਲ ਵੀ ਆ ਅਲੱਗ ਹੈ ਸਾਡੇ ਸ਼ੰਗਾਰਪੁਰਾ ਕਿਹੇ ਪਿੰਡ ਵੀ ਪਤਾ ਕਰ ਲਈਏ ਬਸ ਇਹੋ ਕੁਝ ਕੀਤਾ ਅੱਛਾ ਵੀ ਇਹਦੀ ਗੱਲ ਕੀਤੀ ਜਾਵੇ ਤਾਂ ਸੱਪਾ ਵਿੱਚ ਚੌਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਾਅਦੇ ਸਨ ਕਿ ਜਿਹੜੀ ਰਾਜਨੀਤੀ ਇਹ ਸਾਫ਼ ਸੁਥਰੀ ਕੀਤੀ ਜਾਵੇਗੀ ਤਾਂ ਧੱਕੇਸ਼ਾਹੀ ਵਾਲੀ ਰਾਜਨੀਤੀ ਸਾਡੀ ਸਰਕਾਰ ਨਹੀਂ ਕਰੇਗੀ ਤਾਂ ਫਿਰ ਇਹ ਜੋ ਹੋ ਰਿਹਾ ਹੈ ਫਿਰ ਇਹ ਸਭ ਨੂੰ ਕਿਵੇਂ ਦੇਖਦੇ ਜੀ ਉਹ ਰਾਜਨੀਤੀ ਦਾ ਉਹਨੇ ਆਖਿਆ ਵੀ ਬਦਲਾ ਲਿਆਵਾਂਗੇ ਇਹ ਲਿਆਂਦਾ ਬਦਲਾ ਹੁਣ ਆ ਬਦਲਾ ਹੀ ਆ ਇਹ ਮੰਨੇ ਜਾਵੇ ਦੀ ਵੀ ਬਦਲਾ ਇਹਨੂੰ ਇਸੇ ਨੂੰ ਬਦਲਾ ਹੁੰਦੇ ਆ ਹੋਰ ਤੇ ਮਤਲਬ ਜੋ ਕਾਨੂੰਨ ਦੇ ਵਿੱਚ ਅੱਗੇ ਪਾਰਟੀਆਂ ਛਾ ਠੀਕ ਆ ਕਾਂਗਰਸ ਵੀ ਇਲੈਕਸ਼ਨ ਲੜਦੀ ਆ ਕਾਲੀਦਾਲ ਵੀ ਲੜਦੇ ਆ ਮਤਲਬ ਇੰਨਾ ਧੱਕਾ ਨਹੀਂ ਆ ਜਿੰਨਾ ਉਥੇ ਜੇ ਪੇਪਰ ਜਮਾ ਕਰਾਉਣ ਗਏ ਉਹਨਾਂ ਦੀ ਛਤਰਪਰੇਟ ਕੀਤੀ ਅਸ਼ੀਸ਼ ਆਪਣਾ ਛੇ ਚੱਕ ਦਾ ਮੁੰਡਾ ਵਾ ਪਪਾ ਪਪਾ ਕਾਫੀ ਮੁੰਡਾ ਮੋਰਸਲ ਬਣਾਉਂਦਾ ਵਾ ਨਾ ਚੰਗਾ ਨਾਮ ਆਉਂਦਾ ਉਹਦਾ ਤਾਲੂ ਪਾੜਿਆ ਵਿਚਰਦਾ ਇਹਨਾਂ ਵੱਲੋਂ ਹੀ ਪਾੜਿਆ ਗਿਆ ਤੇਲ ਹੋਏ ਪਈ ਹੈ ਉੱਥੇ ਆ ਸਾਡੇ ਪਿੰਡ ਦੇ ਇੱਕ ਦੋ ਦੇ ਪਾਟੇ ਆ ਹੁਣ ਕੀ ਮਤਲਬ ਸੱਚੀ ਪੁੱਛੋ ਸਾਨੂੰ ਸ਼ਰਮ ਆਉਂਦੀ ਆ ਕੁਝ ਕਰਨ ਲੱਗਿਆਂ ਵੀ ਮਤਲਬ ਵੀ ਕੀ ਕਰੀਏ ਯਾਰ ਕੀ ਕਹਿਣਗੇ ਲੋਕੀ ਕੱਲੇ ਵੋਟਾਂ ਮੰਗਦੇ ਫਿਰਦੇ ਸੀ ਥਾਂ ਥਾਂ ਹੀ ਜਾ ਕੇ ਗੱਡੀਆਂ ਭਾਈ ਫਿਰਦੇ ਤੇ ਅੱਜ ਉਹਦੇ ਵਰ ਖਲਾਫ ਤੁਰੇ ਫਿਰਦੇ ਸ਼ਰਮਜੀ ਵਾਲੀ ਗੱਲ ਸਾਨੂੰ ਤੇ ਮਹਿਸੂਸ ਹੁੰਦੀ ਆ ਐਮਐਲਏ ਵਿਚਾਰ ਨੂੰ ਨਾ ਹੁੰਦੀ ਹੋਵੇ ਵੱਖਰੀ ਗੱਲ ਆ ਬਸ ਸਾਨੂੰ ਤੇ ਹੁੰਦੀ ਆ ਕਿਤੇ ਐਮਐਲਏ ਸਾਹਿਬ ਦੇ ਘਰੇ ਜਾ ਕੇ ਬੇਨਤੀ ਨਹੀਂ ਕੀਤੀ ਕਿ ਵਿਧਾਇਕ ਸਾਹਿਬ ਨਰਪੱਖ ਚੋਣ ਕਰਾ ਦਿਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਗੱਲ ਪੀਤੀ ਜਾ ਕੇ ਜਿਹੜਾ ਵੀਰਜੀ ਬਣਿਆ ਆਪਣਾ ਸਰਪੰਚ ਸਾਹਿਬ ਖਿਲਾ ਰਹੇ ਹਨ ਪੜ੍ਹੇ ਲਿਖੇ ਬੰਦੇ ਉਹਨਾਂ ਨੇ ਬਕਾਇਦਾ ਉਹਨਾਂ ਘਰੇ ਲੈਟਰ ਭੇਜਿਆ ਪੀ ਚੋਣ ਜਿਹੜੀ ਆ ਆਪਣੀ ਬਿਲਕੁਲ ਇਮਾਨਦਾਰ ਨਾ ਹੋਣੀ ਚਾਹੀਦੀ ਇੱਕ ਅਪੀਲ ਕੀਤੀ ਉਹਨਾਂ ਨੇ ਅਖਿਆ ਠੀਕ ਆ ਕੋਈ ਗੱਲ ਹੀ ਨਹੀਂ ਆデア ਰਾਤ ਦੇ ਵਿੱਚ ਦਿਨ ਚੜਿਆ ਤੇ ਵੇਖਿਆ ਤੇ ਇਹ ਪ੍ਰੋਗਰਾਮ ਸਾਰਾ ਬਦਲ ਗਿਆ ਤੇ ਉਹਨਾਂ ਨੇ ਇੱਕ ਇੱਕ 20 ਮੈਂਬਰ ਇੱਕ ਵੀ ਲੈਹੰਦੇ ਵਾਲੇ ਪਾਸੇ ਦੇ ਮੈਂਬਰ ਆ ਜਿਹੜੇ ਚੜ੍ਹਦੇ ਵਾਲੀ ਸਾਈਡ ਤੇ ਬਣਾਤੇ ਆ ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਉਧਰ ਹੈ ਕੀ ਆ ਬਹਿਕ ਕੇ ਦੀ ਆ ਕਿਹਦਾ ਮੁੰਡਾ ਕਿਹਦੀ ਕੁਝ ਵੀ ਨਹੀਂ ਕਦੇ ਨਾ ਇਹ ਤਾਂ ਨਹੀਂ ਜਿਹੜੇ ਤੁਹਾਡੇ ਮੈਂਬਰਾਂ ਵੱਲੋਂ ਕਾਗਜ਼ ਭਰੇ ਗਏ ਸਾਨੂੰ ਉਹਨਾਂ ਦੇ ਵਿੱਚ ਕੋਈ ਹੁਣਤਾ ਹੀ ਰਹਿ ਗਈ ਹੋਵੇ ਤਾਂ ਕਰਕੇ ਕੱਲ ਨੂੰ ਵਿਧਾਇਕ ਸਾਹਿਬ ਕਹਿਣਗੇ ਕਿ ਇਹਨਾਂ ਨੇ ਤੇ ਉਹ ਫਾਰਮੈਲਟੀਆਂ ਪੂਰੀਆਂ ਨਹੀਂ ਕੀਤੀਆਂ ਤੇ ਚੋਣ ਕਮਿਸ਼ਨ ਨੇ ਰੱਦ ਕੀਤਾ ਏ ਮੇਰੇ ਤੇ ਉਦਾਂ ਇਲਜ਼ਾਮ ਲਾਉਂਦਾ ਜੀ ਸਾਰੇ ਹੀ ਬੰਦੇ ਪੜੇ ਲਿਖੇ ਆ ਬਾਕੀ ਜਿਹੜੇ ਸਰਪੰਚ ਸਾਹਿਬ ਸੀ ਨਾ ਬਿਲਕੁਲ ਉਹ ਬੰਦੇ ਮਤਲਬ ਹੀ ਉਹਨਾਂ ਦਾ ਕਹਿ ਹੀ ਨਹੀਂ ਸਕਦੇ ਵੀ ਉਹ ਕਿਵੇਂ ਦੇ ਇਨਸਾਨ ਸੀ ਇਨਸਾਨ ਤੇ ਰਹੋ ਪੜ੍ਹਾਈ ਦੇ ਵਿੱਚ ਵੀ ਬਿਲਕੁਲ ਕੋਈ ਕਸਰ ਹੀ ਕੇ ਗੱਲ ਦੀ ਨਾਲੇ ਇੱਕ ਗੱਲ ਸੋਚੀ ਜਾਵੇ ਤੇ ਸਿਰਫ ਇਹੀ ਜਿਹੜੇ 20 ਕੀ ਇਹਨਾਂ ਵਿੱਚ ਨੁਕਸ ਨਿਕਲਣਾ ਜਿਹੜੇ ਉਹਦੇ ਹੀ ਉਹ ਬਾਕੀ 9 ਦੇ 9 10 ਠੀਕ ਠਾਕ ਹੀ ਸਾਰੇ ਜੇ ਵੇਖਿਆ ਜਾਵੇ ਤੇ ਆਪਾਂ ਜੇ ਕਰੈਕਟਰ ਕ੍ਰੂਕਡੂ ਵੀ ਕਿਸੇ ਦਾ ਵੇਖੀ ਪਿਛਲਾ ਅਗਲਾ ਤਾਂ ਬੜਾ ਕੋ ਨਿਕਲਦਾ ਵਾ ਨਹੀਂ ਉਹ ਪਿੰਡ ਦਾ ਮਸਲਾ ਨਹੀਂ ਜੀ ਕਰਦਾ ਗੱਲ ਕਰਨ ਨੂੰ ਛੱਡੋ ਸੋ ਇਸਾਨ ਪਿੰਡ ਦੇ ਲੋਕ ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਵਿਰੋਧੀ ਵਿਧਾਇਕ ਦੇ ਵਿਰੋਧ ਦੇ ਵਿੱਚ ਮੈਂਬਰ ਪੰਚਾਇਤ ਜਾਂ ਪੰਜ ਖਲੋਤੇ ਸਾਨੂੰ ਉਹਨਾਂ ਦੇ ਸਾਰਿਆਂ ਦੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਗਜ਼ ਰੱਦ ਨੇ ਤੇ ਜਿਹੜੇ ਵਧਾਇਕ ਵੱਲੋਂ ਖਲਾਰੇ ਗਏ ਨੇ ਉਹਨਾਂ ਦੇ ਕਾਗਜ਼ ਸਹੀ ਪਾਏ ਗਏ ਨੇ ਤਾਂ ਹੋਰ ਵੀ ਵੀਰ ਮੌਜੂਦ ਨੇ ਹਾਂਜੀ ਬਾਬਾ ਜੀ ਕਿੰਨੀ ਉਮਰ ਹੋ ਗਈ ਆਪਣੀ ਮੇਰੀ ਹੋ ਗਈ ਜੀ 58 ਸਾਬਾ ਬਾਬਾ ਜੀ 58 ਸਾਲ ਦੀ ਉਮਰ ਹੋ ਗਈ ਆ ਤਾਂ ਦੇਖੀ ਕਦੀ ਅਜਿਹੀ ਰਾਜਨੀਤੀ ਹੁਣ ਤੱਕ ਆਪਣੇ ਜ਼ਿੰਦਗੀ ਦੇ ਵਿੱਚ ਮੈਂ ਜੀ ਖੁਦ ਸਾਬਕਾ ਮੈਂਬਰ ਹਾਂ ਪਿਛਲੀ ਵਾਰ ਮੇਰੀ ਵਾਰਡ ਦੇ ਵਿੱਚ ਆਮ ਆਦਮੀ ਵੱਲੋਂ ਮੇਰੇ ਮੁਕਾਬਲੇ ਤੇ ਬੰਦਾ ਖਲਾਰੇ ਗਿਆ ਸੀ ਮੇਰੇ ਬੂਥ ਦੇ ਵਿੱਚ 180 ਵੋਟਾਂ ਸੀ ਜਿਦੇ ਵਿੱਚੋਂ 145 ਵੋਟਾਂ ਪਾ ਕੇ ਮੈਂ ਜੇਤੂ ਸੀ ਠੀਕ ਹੈ ਜੀ ਇਸ ਵਾਰ ਮੈਂ ਆਪਣੀ ਵਾਰਡ ਦੇ ਵਿੱਚ ਉਹ ਬੰਦਾ ਦੂਸਰਾ ਖਿਲਾ ਰਿਆ ਸੀ ਮੇਰੀ ਵਾਰਡ ਤੋਂ ਕੋਈ ਵੀ ਦੂਸਰੇ ਬੰਦੇ ਉਹ ਖੜਨੋ ਤਿਆਰ ਨਹੀਂ ਸੀ ਰਾਤੋਂ ਰਾਤ ਜਾ ਕੇ ਇਹਨਾਂ ਨੇ ਦੂਸਰਾ ਬੰਦਾ ਖਿਲਾ ਰਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਲੋਕਤੰਤਰ ਦਾ ਕਹਾਣ ਕੀਤਾ ਗਿਆ ਵਾ ਇਹ ਲੋਕਤੰਤਰ ਨਹੀਂ ਰਿਹਾ ਲੋਕਤੰਤਰ ਦਾ ਇਹਨਾਂ ਨੇ ਕਹਾਣ ਕੀਤਾ ਵਾ ਇਹ ਨਹੀਂ ਸੀ ਕਰਨਾ ਚਾਹੀਦਾ ਮੈਂ ਸਵੇਰੇ ਕਾਂਗੇ ਸਾਹਿਬ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਉਹਦੀ ਇੰਟਰਵਿਊ ਸੁਣ ਰਿਹਾ ਸੀ ਕਿ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਨਾਲ ਲੋਕਾਂ ਦੇ ਭਾਈਚਾਰੇ ਨਾਲ ਸਰਪੰਚ ਹੋ ਰਹੇ ਹਾਂ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਵੀ ਆਹ ਲਾਲਪੁਰਾ ਪਿੰਡ ਦੇ ਲੋਕ ਖੜੇ ਆ ਇੱਥੇ ਆ ਕੇ ਪੁੱਛੋ ਵੀ ਇੱਥੇ ਕਿਉਂ ਨਹੀਂ ਤੁਸੀਂ ਵੋਟਾਂ ਕਰਾਈਆਂ ਵੋਟਾਂ ਕਰਾਓ ਜੇ ਤੂੰ ਜਿਹੜਾ ਹਦੂਗਾ ਤੁਸੀਂ ਪਿੰਡ ਦੇ ਜੋ ਕੀ ਪਤਾ ਤੁਹਾਡੇ ਨਾਲ ਹੀ ਤੇ ਤੁਰ ਪੈਂਦੇ ਮੈਂਬਰ ਬੰਦਾ ਕੋ ਸਰਪੰਚ ਬੰਦਾ ਕਰੋ ਜਿੱਤ ਜਾਂਦਾ ਤੁਹਾਡੀ ਸਰਕਾਰ ਹੀ ਉਹ ਤੁਹਾਡੇ ਨਾਲ ਵੀ ਤੁਰ ਸਕਦਾ ਹੈ ਇਹ ਤੁਸੀਂ ਬਹੁਤ ਕੋਲ ਗਲਤ ਗੱਲਾਂ ਕੀਤੀਆਂ ਇਹ ਨਹੀਂ ਸੀ ਕਰਨੀਆਂ ਚਾਹੀਦੀਆਂ ਇਹਦਾ ਅਸੀਂ ਵਿਰੋਧ ਕਰਦੇ ਆ ਕਿ ਕੋਈ ਵੀ ਅੱਜ ਵੀ ਅਸੀਂ ਇਹ ਕਹਿੰਨੇ ਆ ਵੀ ਇਹਨੂੰ ਭੰਗ ਕਰਕੇ ਵੋਟ ਕਰਾ ਦਿਓ ਜਿਆਦੀ ਨਹੀਂ ਕਰਾਉਣੀ ਤਾਂ ਤੂੰ ਜਿੰਨੂੰ ਮਰਜ਼ੀ ਮੈਂਬਰ ਬਣਾਲੀ ਪੰਚ ਸਰਪੰਚ ਬਣਾਲੀ ਇੱਕ ਵਾਰ ਦੋਹਾਂ ਬੰਦਿਆਂ ਦੀਆਂ ਵੋਟਾਂ ਕਰਾ ਕੇ ਦਿਖਾ ਲੈ ਪਿੰਡ ਦੇ ਵਿੱਚ ਵੀ ਕੌਣ ਜੇਤੂ ਹੁੰਦਾ ਵਾ ਇਹ ਆਦੀ ਸਾਰੇ ਪਿੰਡ ਵੱਲੋਂ ਬੇਨਤੀ ਆ ਅਸੀਂ ਖੁਦ ਵੀ ਇਹਨੂੰ ਬੇਨਤੀ ਕੀਤੀ ਸੀ ਕਿ ਕੋਈ ਗਲਤ ਕੰਮ ਨਾ ਕਰਿਓ ਸਾਡੇ ਪਿੰਡ 'ਚ ਅੱਜ ਤੱਕ ਸਾਡੀ 58 ਸਾਲ ਦੀ ਉਮਰ ਆ ਤਕਰੀਬਨ ਸਾਡੇ ਪਿੰਡ 'ਚ ਕਦੀ ਲੜਾਈ ਨਹੀਂ ਹੋਈ ਲਕਸ਼ਣ ਹੁੰਦੀ ਰਹੀ ਆ ਅਸੀਂ ਸਾਰੀਆਂ ਪਾਰਟੀਆਂ ਲਕਸ਼ਣ ਹੋ ਗਿਆ ਸਾਮਾ ਨੂੰ ਅਗਲੇ ਦਿਨ ਇਹ ਸਾਰੇ ਇਕੱਠੇ ਹੁੰਦੇ ਆ ਸਾਡੇ ਪਿੰਡ ਦਾ ਪ੍ਰੇਮ ਔਰ ਪਿਆਰ ਬਹੁਤ ਜ਼ਿਆਦਾ ਵਾ ਮੈਂ ਇਹੋ ਬੇਨਤੀ ਕਰਦਾ ਕਿ ਲੋਕਤੰਤਰ ਦਾ ਜਿਹੜਾ ਐਮਐਲਏ ਸਾਹਿਬ ਕਹਣ ਕੀਤਾ ਇਹ ਨਹੀਂ ਹੋਣਾ ਚਾਹੀਦਾ ਇਹੋ ਸਾਡੀਆਂ ਬੇਨਤੀਆਂ ਪਿੰਡ ਵੱਲੋਂ ਤੁਹਾਨੂੰ ਇਹ ਕਰਦੇ ਆ ਜੀ ਸੋ ਐਸਨ ਸਾਡੇ ਨਾਲ ਪਿੰਡ ਦੇ ਵੱਖ-ਵੱਖ ਲੋਕ ਜਿਨ੍ਹਾਂ ਵੱਲੋਂ ਇਹੀ ਮੰਗ ਕੀਤੀ ਗਈ ਹੈ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ ਜੋ ਵੀ ਹੋਇਆ ਹੈ ਵਿਧਾਇਕ ਸਭਾ ਵੱਲੋਂ ਇੱਕ ਤਰਫਾ ਕਰ ਦਿੱਤਾ ਗਿਆ ਤਾਂ ਹੋਰ ਵੀ ਵੀਰ ਮੌਜੂਦ ਹੈ ਹਾਂਜੀ ਵੀਰੇ ਕੀ ਦੇਖਦੇ ਹੋ ਆ ਲਿਸਟ ਚੱਕੀ ਫਿਰਦੇ ਹੋ ਇਹਦੇ ਵਿੱਚ ਕੀ ਹੈਗਾ ਵਾ ਕੀ ਡਿਟੇਲ ਹੈ ਕੀ ਕਹੋਗੇ ਪਿੰਡ ਸਾਰਾ ਵਿਧਾਇਕ ਦੇ ਵਿਰੋਧ ਵਿੱਚ ਹੋ ਗਿਆ ਇਹਦੇ ਵਿੱਚ ਸਾਡੇ ਜਿਹੜੇ ਮੈਂਬਰ ਹੈ ਨਾ ਜੀ ਉਹ ਤਕਰੀਬਨ ਸਾਰੇ ਇਹਨਾਂ ਨੇ ਫਾਰਮ ਰੱਦ ਕੀਤੇ ਹੋਏ ਆ ਤੇ ਇਹਨਾਂ ਦੇ ਨਵੇਂ ਮੈਂਬਰ ਐ ਜਿਹੜੇ ਰਹਿ ਗਏ ਹੋਏ ਐ ਸਾਡੀਆਂ ਹਰ ਮੈਂਬਰ ਦੇ ਮਗਰ ਮਤਲਬ ਡਬਲ ਫਾਈਲ ਹੀ 22 ਸਾਡੀਆਂ ਫਾਈਲਾਂ ਸੀ ਇੱਕ ਸਰਪੰਚ ਖਿਲਾ ਰਿਆ ਸੀ ਉਹਦੇ ਮਗਰ ਸਾਡੀਆਂ 4 ਫਾਈਲਾਂ ਐ 4 ਪਹਿਲਾਂ ਸਾਡੀਆਂ ਰੱਦ ਕਰ ਦਿੱਤੀਆਂ ਹੋਈਆਂ ਤੇ 22 ਫਾਈਲਾਂ ਸਾਡੀਆਂ ਰੱਦ ਕੀਤੀਆਂ ਹੋਈਆਂ ਤੇ ਕੱਲ ਮੇਰੇ ਬਲਾਗ ਦੇ ਵਿੱਚ ਮੈਂ ਵੀ ਗਿਆ ਸੀ ਫਾਰਮ ਜਮਾ ਕਰਾਉਣ ਤੇ ਮੇਰੇ ਪਰਸੋਂ ਤੇ ਮੇਰੇ ਗੱਲ ਮਨਜਿੰਦਰ ਲਾਲਪੁਰੇ ਦੀ ਭੂਆ ਦਾ ਮੁੰਡਾ ਆ ਕੇ ਉੱਥੇ ਬੰਦੇ ਲੈ ਕੇ ਪਿਆ ਤੇ ਮੇਰੇ ਖੁਦਿਆਂ ਨੇ ਫੈਲਾਂ ਪਾੜੀਆਂ ਹੋਈਆਂ ਅੱਛਾ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਹੁਣ ਤੱਕ ਰਹਿੰਦੀਆਂ ਸਰਕਾਰਾਂ ਦੇ ਪੰਜ ਸਰਪੰਚ ਜਿਹੜੇ ਰਹੇ ਆ ਕੀ ਪਿੰਡ ਦਾ ਵਿਕਾਸ ਕੀ ਆ ਹੁਣ ਤੱਕ ਕੁਝ ਪਿੰਡ ਦਾ ਵਿਕਾਸ ਹੋਇਆ ਜਾਂ ਨਹੀਂ ਹੋਇਆ ਜਾਂ ਕੀ ਆ ਪਿੰਡ ਦੀ ਇਸ ਵੇਲੇ ਦੀ ਸਥਿਤੀ ਕੀ ਦੱਸਦੀ ਐ ਇਸ ਵੇਲੇ ਸਾਨੂੰ ਸ਼ਰਮ ਆਉਂਦੀ ਜੀ ਪਿੰਡ ਲਾਲਪੁਰ ਸਾਡੇ ਇੱਥੇ ਸਰਦਾਰ ਪ੍ਰੇਮ ਸਿੰਘ ਲਾਲਪੁਰਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਆ ਐਮ ਐਲ ਏ ਰਹੇ ਉਹਨਾਂ ਦਾ ਬੜਾ ਨਾਂ ਸੀ ਜਦੋਂ ਕਿਤੇ ਪੰਜਾਬ ਦੇ ਵਿੱਚ ਜਾਈਦਾ ਤੇ ਉਹ ਜਦੋਂ ਲਾਲਪੁਰਾ ਨਾਮ ਲਈਦਾ ਤੇ ਉਹਨਾਂ ਦੀ ਬੜੀ ਇਮਾਨਦਾਰੀ ਵਾਲੀ ਉਹਨਾਂ ਨੇ ਕੀਤੀ ਇਹਨੇ ਉਹਨਾਂ ਦਾ ਨਾਮ ਹੀ ਮਿੱਟੀ ਦੇ ਮਲਾਤਾ ਹੋਇਆ ਹੁਣ ਜਿੱਥੇ ਜਾਓ ਤੁਸੀਂ ਜਿਹੜੇ ਦਫ਼ਤਰ ਜਾਓ ਉਹ ਕਰਪਟ ਪਤਾ ਸਾਰਾ ਇੱਕ ਨੰਬਰ ਦਾ ਕਰਪਸ਼ਨ ਵਾਲਾ ਬੰਦਾ ਹੈ ਇਹਨੇ ਉਹਨਾਂ ਦੇ ਨਾਮ ਨੂੰ ਹੀ ਲਾਜ ਲਾਈ ਹੋਈ ਹੈ ਤੇ ਪਿੰਡ ਦੇ ਵਿੱਚ ਮੇਰੀ ਇੱਕ ਵੀਡੀਓ ਆਈ ਉਸ ਤੋਂ ਬਾਅਦ ਇਹਨੇ ਕੰਮ ਕਰਾਉਣਾ ਸ਼ੁਰੂ ਕੀਤੇ ਹੋਇਆ ਆ ਜਿੰਨੀਆਂ ਗਲੀਆਂ ਉਹਦਣ ਕਰਾਈਆਂ ਜਿੱਥੇ ਜਿੱਥੇ 8 8 ਮਹੀਨੇ ਦਾ ਕੰਮ ਰੁਕਿਆ ਸੀ ਇੱਕ ਵੀ ਕੰਮ ਨਹੀਂ ਇਹਨੇ ਕਰਾਇਆ ਤੇ ਹੁਣ ਮੇਰੀ ਵੀਡੀਓ ਤੋਂ ਬਾਅਦ ਕਿੰਦਾ ਕਰਾਇਆ ਜੀ ਛੱਪੜਾਂ ਦਾ 3 ਕਰੋੜ ਰੂਨਰ ਅਰਬਡ ਮਿਸ਼ਨ ਦਾ ਪੈਸਾ ਉਹ ਖਾਦਾ ਹੋਇਆ ਉਹਦੇ ਵੀ ਤੁਹਾਨੂੰ ਪ੍ਰੂਫ ਦਵਾਂਗੇ ਉਹ ਹੁਣ ਛੱਪੜਾਂ ਦੀ ਸਪਾਈ ਮੇਰੀ ਵੀਡੀਓ ਤੋਂ ਬਾਅਦ ਕਿਵੇਂ ਉਹਨ ਲੱਗਦੀ ਮਸ਼ੀਨਾਂ ਦੇ ਪੈਸੇ 8-8 ਮਹੀਨੇ ਪਹਿਲਾਂ ਖਾਦੇ ਹੋਏ ਆ ਉਲੈਕਸ਼ਨ ਨਿਕਲਣ ਤੋਂ ਉਹਦੇ ਬਾਰੇ ਤੁਹਾਨੂੰ 6 ਕਰੋੜ ਦੇ ਅਗੇ 90 ਲੱਖ ਦੇ ਹੁਣ 6 ਕਰੋੜ ਦੇ ਕਾਗਜ ਦਵਾਂਗੇ ਤੁਹਾਨੂੰ ਪਿੰਡ ਇਕੱਠਾ ਹੋਇਆ ਤਾਂ ਕੀ ਮੰਗ ਕੀ ਹੈ ਤੁਹਾਡੀ ਕੀ ਕਹਿਣਾ ਚਾਹੋਗੇ ਹੁਣ ਵਿਧਾਇਕ ਨੂੰ ਜਾਂ ਇਹ ਮੁੱਖ ਮੰਤਰੀ ਭਗਵਨ ਸਿੰਘ ਮਾਨ ਤੱਕ ਕੀ ਸੁਨੇਹਾ ਲਾਉਣਾ ਚਾਹੋਗੇ ਅਸੀਂ ਇਹ ਮੰਗ ਕਰਦੇ ਹਾਂ ਸਾਰਾ ਪਿੰਡ ਇੱਕ ਪਾਸੇ ਆ ਤੇ ਜਿਹੜੇ ਇਹਨੇ ਆ ਕਾਗਜ ਚ ਗਾਇਆ ਇਲੈਕਸ਼ਨ ਕਰਾ ਕੇ ਦੇਖ ਲੈ ਜੇ ਇਲੈਕਸ਼ਨ ਹੁੰਦੀ ਤੇ ਦਾ ਇੱਕ ਵੀ ਮੈਂਬਰ ਇੱਕ ਵੀ ਮੈਂਬਰ ਨਹੀਂ ਹਿਬਾਂਦਾ ਤੇ ਇੱਕ ਵੀ ਸਰਪੰਚ ਨਹੀਂ ਇਹਦਾ ਜੇਦਾ ਤੇ ਮੌਜੂਦਾ ਐਮ ਐਲ ਏ ਹੋਵੇ ਉਹਦੇ ਪਿੰਡ ਦਾ ਇੱਕ ਵੀ ਮੈਂਬਰ ਨਾ ਜਿਤਾ ਸਕੇ ਤੇ ਬੜੀ ਲੱਖ ਲਾਂਧਾ ਇਹੋ ਜੇ ਐਮਐਲਏ ਦੇ ਬਣਤੇ ਹੀ ਉਹਨੂੰ ਸ਼ਰਮ ਚਾਹੀਦੀ ਵੀ ਮੈਂ ਕੁਝ ਕਰਾ ਹੀ ਲੈਂਦਾ ਅੱਜ ਮੈਂਬਰ ਦੀਆਂ ਵੋਟਾਂ ਵੀ ਨਹੀਂ ਉਹਨੂੰ ਪੈਂਦੀਆਂ ਪਈਆਂ ਸੋਇਸਨ ਸਾਡੇ ਨਾਲ ਬਧਾਇਕ ਮਨਿੰਦਰ ਸਿੰਘ ਲਾਲਪੁਰਾ ਦੇ ਜੱਦੀ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜਿਹੜਾ ਪੰਚਾਇਤ ਮਤਾਇਕ ਵੱਲੋਂ ਬਣਾਈ ਗਈ ਹੈ ਸਾਨੂੰ ਮਨਜ਼ੂਰ ਨਹੀਂ ਹੈ ਤੇ ਜਿਹੜਾ ਵਿਰੋਧੀ ਧਿਰ ਵੱਲੋਂ ਜਿਹੜੇ ਕਾਗਜ਼ داخل ਕੀਤੇ ਗਏ ਸਨ 22 ਜਾਣਿਆਂ ਦੇ ਦੱਸ ਰਹੇ ਨੇ ਕਿ ਉਹ 22 ਦੇ ਬਾਈ ਹੀ ਰੱਦ ਕਰਵਾ ਦਿੱਤੇ ਗਏ ਨੇ ਹੁਣ ਦੇਖਣਾ ਹੋਵੇਗਾ ਕਿ ਵਿਧਾਇਕ ਸਾਹਿਬ ਆਪਣੇ ਪਿੰਡ ਦੇ ਮਸਲੇ ਵੱਲ ਕਿੰਨੀ ਜਲਦੀ ਧਿਆਨ ਦੇਣਗੇ ਕੈਮਰਾਮੈਨ ਸੋਨੂ ਨਾਲ ਰਵੀ ਖੇੜਾ ਪੰਜਾਬੀ ਲੋਕ ਚੈਨਲ ਪਿੰਡ ਲਾਲਪੁਰਾ